ਕਿ 7 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ 77510 ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ ਵਕ ਵਕ ਸੁਨਿਆ ਰਿਆ ਕਰੋ ਲੋਕਾਂ ਕੋਲੋਂ ਸੋਨਾ ਇਕੱਠਾ ਕਰਕੇ ਤੇ ਬਾਹਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ ਕੋਰੀਅਰ ਦਾ ਕੰਮ ਕਰਦੇ ਨੇ ਤੇ ਇਹਨਾਂ ਨੇ ਦੱਸਿਆ ਕਿ ਕੋਈ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜ ਛੇ ਗੱਗਾ ਕੋਲੋਂ ਪਾਰਸਲ ਇਕੱਠੇ ਕਰਕੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ ਉਹਨਾਂ ਨੇ ਇਹਨੂੰ ਤੱਕਾ ਮਾਰ ਕੇ ਤੇਰੇ ਕੋਲੋਂ ਸਮਾਨ ਖੋਲਿਆ ਤੇ ਸਮਾਨ ਖੋ ਕੇ ਲੈ ਗਿਆ ਇਸ ਬੰਦੇ ਨੇ ਉਹਨਾਂ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਬੰਦੇ ਚਕਮਾ ਦੇ ਕੇ ਦੇ ਕੋਲ ਫਰਾਰ ਹੋ ਗਏ ਜੋ ਇਸ ਮਾਮਲੇ ਵਿੱਚ ਅਸੀਂ ਮਾਨਯੋਗ ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ਏਡੀਸੀਪੀ ਸਾਡੇ 1 ਨੇ ਸ਼੍ਰੀ ਵਿਸ਼ਾਲ ਜੀ ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ ਅ ਤਕਰੀਬ ਮੈਂ ਮੇਰੇ ਐਸਐਚਓ ਐਸਐਚਓ ਸੀਡਵਿਜਨ ਐਸਐਚਓ ਕਤਵਾਲੀ ਏਸੀਪੀ ਅ ਸੈਂਟਰਲ ਵੀ ਨਾਲ ਐਸਪੀ ਸਾਹਿਬ ਵੀ ਮੌਕੇ ਤੇ ਆਏ ਨੇ ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨੇ ਕੋਸ਼ਿਸ਼ ਕਰ ਰਹੇ ਹਾਂ ਕੈਮਰ ਖੰਗਾਲਦੇ ਹਾਂ ਤੋਂ ਇਸ ਮਤ ਵਿੱਚ ਮੁਕਦਮਾ ਦਰਜ ਕਰ ਦਿੱਤਾ ਗਿਆ ਫਰਦਰ ਕਾਰਵਾਈ ਸੀ ਕਰਦੇ ਸਰ ਗੋਲਡ ਕਿੰਨਾ ਹੈ ਪਤਾ ਲੱਗਾ ਨਹੀਂ ਉਹ ਹਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ ਉਹਨਾਂ ਨੇ ਦੱਸਿਆ ਕਿ ਪੰਜ ਤੋਂ 6 ਲੋਕਾਂ ਕੋਲ ਲੈ ਕੇ ਆਏ ਸੀ ਕਿ ਭਾਰਤ ਦੇ ਛੋਟੇ-ਛੋਟੇ ਤੋ ਉਹ ਕੈਲਕੂਲੇਟ ਕਰਕੇ ਦੱਸਾਂਗੇ ਸਾਹਿਬ ਸਰ ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਆ ਦੋ ਜਨੇ ਲੁੱਟਣ 来 ਸੀਗੇ ਤੇ ਇਹ ਪਾਰ ਪ੍ਰਾਗ ਦਾਸ ਚੌਂਕ ਤੋਂ ਜੇ ਅੱਗੇ ਜਾਓ ਉੱਥੇ ਕਰਕੇ ਇਹ ਹਾਸਾ ਹੋਇਆ ਇਹ ਪੈਦਲ ਸੀ ਨਹੀਂ ਜਿਹੜੇ ਜਿਹੜਾ ਮੁੱਦਾ ਹੀ ਹੈ ਕੰਪਲੇਨਟ ਹੈ ਇਹ ਵੀ ਇਹ ਐਕਟਿਵਤਾ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਨੇ ਮੋਟਰਸਾਈਕਲ ਤੇ ਸੀ ਕੀ ਲੱਗਦਾ ਕਿ ਰੇਕੀ ਕਿਪੀ ਚਾਰੀ ਸੀ ਪਹਿਲਾਂ ਦੀ ਕਹਿ ਸਕਦੇ ਆਂ ਪਰ ਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ ਸਰ ਰੂਮਰ ਇਹ ਹੈ ਕਿ 3 ਕਿਲੋ ਦੇ ਕਰੀਬ 골ਡ ਸੀ ਕੀ ਹੈ ਨਹੀਂ ਨਹੀਂ ਸਾਨੂੰ ਨਹੀਂ ਪਤਾ ਕੋਈ ਰੂਮਰ ਨਹੀਂ ਸਾਹਮਣੇ ਕਿਸੇ ਨੇ ਕਿਹਾ 3 ਕਿਲੋ ਸਾਨੂੰ ਉਹਨਾਂ ਨੇ ਇਹ ਹੀ ਕਿਹਾ ਕਿ ਇਹ ਸਾਰਾ ਚੈੱਕ ਕਰਕੇ ਦੇਖ ਕੇ ਦੱਸਾਂਗੇ ਤੁਹਾਨੂੰ ਸੀਸੀਟੀਵੀ ਸਾਹਮਣੇ ਆਈ ਹਾਂ ਚਲਦੀ ਹੈ ਜੀ ਸੀਸੀਟੀਵੀ ਕੈਮਰਸ ਕਾਫੀ ਦੇਖੇ ਆਪਾਂ ਫੁਟੇਜ ਆਈ ਹੈ ਸਾਨੂੰ ਅਸੀਂ ਉੱਤੇ ਕੰਮ ਕਰ ਰਹੇ ਹਾਂ ਥੈਂਕ ਯੂ ਨਾ ਹੋਵੋ ਪਰੇਸ਼ਾਨ ਸਾਰੇ ਇਦਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ પતિ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ بیگم شہناز جی ਸੰਪਰਕ ਕਰੋ 8725040658 8725040658